ਪੰਜਾਬ ਦੇ ਲੋਕ ਨਾਇਕ ਸੁੱਚਾ ਸਿੰਘ ਸੂਰਮਾ ਦੀ ਯਾਦਗਾਰ ਤੇ ਬੱਬੂ ਮਾਨ ਪਹੁੰਚਿਆ, ਕਿਉਂਕਿ ਬੱਬੂ ਮਾਨ ਦੀ ਸੁੱਚਾ ਸਿੰਘ ਸੂਰਮਾ ਤੇ ਬਣੀ ਹੋਈ ਫਿਲਮ ਵੀ ਜਲਦ ਰਿਲੀਜ਼ ਹੋ ਰਹੀ ਹੈ। ਦੱਸ ਦਈਏ ਕਿ ਜਿਵੇਂ ਹੀ ਬੱਬੂ ਮਾਨ ਸਮਾ ਪਿੰਡ ਵਿਖੇ ਪਹੁੰਚਿਆ ਤਾਂ ਇਸ ਦੌਰਾਨ ਪਿੰਡ ਦੇ ਲੋਕਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ, ਜਿੱਥੇ ਬੱਬੂ ਮਾਨ ਨੇ ਸੁੱਚਾ ਸਿੰਘ ਸੂਰਮਾ ਦੀ ਯਾਦਗਾਰ ਤੇ ਨਤਮਸਤਕ ਹੋ ਕੇ ਕਾਫੀ ਸਮਾਂ ਬਿਤਾਇਆ। ਸੁੱਚਾ ਸਿੰਘ ਸੂਰਮਾ ਦੇ ਬਾਰੇ ਪਿੰਡ ਦੇ ਬਜ਼ੁਰਗਾਂ ਤੋਂ ਗੱਲਾਂ ਬਾਤਾਂ ਵੀ ਸੁਣੀਆਂ ਤਾਂ ਪਿੰਡ ਦੇ ਬਜ਼ੁਰਗਾਂ ਦੇ ਨਾਲ ਸੁੱਚਾ ਸਿੰਘ ਸੂਰਮਾ ਦੀ ਗਾਥਾ ਸੰਬੰਧੀ ਕਾਫੀ ਚਰਚਾ ਵੀ ਕੀਤੀ ਗਈ। ਇਸ ਦੌਰਾਨ ਬੱਬੂ ਮਾਨ ਦੇ ਨਾਲ ਉਹਨਾਂ ਦੇ ਪ੍ਰਸ਼ੰਸਕਾਂ ਵੱਲੋਂ ਵੀ ਤਸਵੀਰਾਂ ਕਰਵਾਈਆਂ ਗਈਆਂ ਤਾਂ ਪਿੰਡ ਦੇ ਬਜ਼ੁਰਗਾਂ ਵੱਲੋਂ ਵੀ ਬੱਬੂ ਮਾਨ ਦੇ ਨਾਲ ਕਾਫੀ ਜ਼ਿਆਦਾ ਤਸਵੀਰਾਂ ਕਰਵਾਈਆਂ ਗਈਆਂ ਅਤੇ ਉਹਨਾਂ ਦੇ ਨਾਲ ਫਿਲਮ ਨੂੰ ਲੈ ਕੇ ਵੀ ਚਰਚਾ ਕੀਤੀ ਗਈ। ਬੱਬੂ ਮਾਨ ਪੰਜਾਬ ਦੇ ਲੋਕ ਨਾਇਕ ਸੁੱਚਾ ਸਿੰਘ ਸੂਰਮਾ, ਜੋ ਮਾਨਸਾ ਜ਼ਿਲ੍ਹੇ ਦੇ ਪਿੰਡ ਸਮਾਂ ਦੇ ਨਾਲ ਸੰਬੰਧਿਤ ਰੱਖ ਸੀ, ਉਹਨਾਂ ਤੇ ਫਿਲਮ ਬਣਾ ਕੇ ਲੈ ਕੇ ਆਏ ਨੇ, ਜੋ ਜਲਦ ਹੀ ਰਿਲੀਜ਼ ਹੋ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਲੋਕ ਨਾਇਕਾਂ ਤੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ, ਗੀਤ ਆਏ ਨੇ, ਤਾਂ ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਵੱਲੋਂ ਵੀ ਸੁੱਚਾ ਸਿੰਘ ਸੂਰਮਾ ਨੂੰ ਆਪਣੇ ਗੀਤਾਂ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ। ਤਾਂ ਉਹਨਾਂ ਵੱਲੋਂ ਲਿਖਿਆ ਗਿਆ ਸੀ, ਗਾਇਆ ਗਿਆ ਸੀ, ਸਾਡੇ ਲਾਣੇ ਵੱਜਦੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਤਾਂ ਸੁੱਚਾ ਸਿੰਘ ਸੂਰਮਾ ਤੇ ਹੋਰ ਵੀ ਬਹੁਤ ਸਾਰੇ ਗੀਤ ਆਏ ਨੇ, ਫਿਲਮਾਂ ਬਣੀਆਂ ਨੇ। ਤਾਂ ਹੁਣ ਬੱਬੂ ਮਾਨ ਦੀ ਵੀ ਸੁੱਚਾ ਸਿੰਘ ਸੂਰਮਾ ਤੇ ਫਿਲਮ ਆ ਰਹੀ ਹੈ, ਜਿੱਥੇ ਉਹਨਾਂ ਵੱਲੋਂ ਇਸ ਫਿਲਮ ਦੀ ਪ੍ਰਮੋਸ਼ਨ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਉੱਥੇ ਹੀ ਸਮਾ ਪਿੰਡ ਦੇ ਇੱਕ ਬਜ਼ੁਰਗ ਵੱਲੋਂ ਬੱਬੂ ਮਾਨ ਨੂੰ ਸੱਦਾ ਦਿੱਤਾ ਗਿਆ ਸੀ ਤਾਂ ਤੁਰੰਤ ਬੱਬੂ ਮਾਨ ਸਮਾ ਪਿੰਡ ਪਹੁੰਚੇ।
ਧੰਨਵਾਦ ਪਿੰਡ ਵਾਲਿਆਂ ਦਾ ਕਰ ਸਾਰਿਆਂ ਦਾ, ਜਿਹਨਾਂ
ਹਾਂਜੀ ਹਾਂ,
ਹਾਂਜੀ, ਬਹੁਤ ਜ਼ਿਆਦਾ ਮੰਗ ਸੀ ਜੀ।
ਕਰਕੇ ਦੇਖੋ ਇਹ ਬ- ਨਹੀਂ ਨਹੀਂ ਬੇਨਤੀ ਨਹੀਂ, ਆਰਡਰ ਹੁੰਦਾ ਬਜ਼ੁਰਗਾਂ ਦਾ।
ਬੇਨਤੀ ਕੀਤੀ ਸੀ ਨਾ ਤੁਹਾਨੂੰ ਪਹੁੰਚਣ ਵਾਸਤੇ। ਚਲੋ ਨਹੀਂ, ਅੱਡ ਨਹੀਂ, ਚਲੋ ਬੇਨਤੀ ਕਹਿ ਸਕਦੇ ਨਾ, ਤੁਸੀਂ ਸਤਿਕਾਰਯੋਗ ਹੋ ਨਾ, ਸਾਡੇ ਭਰਾ ਵੱਡੇ ਨਾ ਜੀ।
ਇਹ ਸਾਡੇ ਵੱਡੇ ਵਡੇਰੇ ਹੈ।
ਤੇ ਸੁਣੋ ਸੁਣੋ ਗੱਲ।
ਉਹਦਾ ਸੁਣ ਸੁਣ ਮੈਂ ਤੁ- ਤੁਹਾਡਾ ਸਵਾਲ ਸਮਝ ਗਿਆ।
ਹਾਂਜੀ ਹਾਂ, ਕੀ ਕਹਿਣਾ ਚਾਹੋਗੇ ਅੱਜ ਪਹੁੰਚੇ?
ਅਸੀਂ ਫਿਲਮ ਤੋਂ ਪਹਿਲਾਂ ਮੈਂ ਅ, ਨਹੀਂ ਸੀ ਆਉਣਾ ਚਾਹੁੰਦਾ, ਤਾਂ ਕਿ ਤੇ ਜਿੱਦਾਂ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਆ ਨਾ, ਫਿਰ ਇੱਕ ਖਬਰ ਚਲਾਉਂਦੇ ਆ ਵੀ ਫਿਲਮ ਚਲਾਉਣ ਲਈ ਐਂ ਕਰਦੇ ਆ।
ਹਾਂਜੀ ਹਾਂਜੀ
ਪਰ ਜਦੋਂ ਬਾਪੂ ਹੋਰਾਂ ਦਾ ਸੁਨੇਹਾ ਲੱਗਿਆ ਵੀ ਆਉਣਾ ਪੈਣਾ ਹੈ, ਫਿਰ ਅਸੀਂ ਆ ਗਏ, ਕਿਉਂਕਿ ਅਸੀਂ ਡਰਾਮੇ ਨਹੀਂ ਕਰਦੇ ਨਾ ਸਾਨੂੰ ਆਉਣੇ
ਹਾਂਜੀ, ਠੀਕ ਹੈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ,
ਆ ਉਹ, ਸਾਨੂੰ ਤਾਂ ਕੰਮ ਕਰਨਾ।
ਅਸੀਂ ਅਸੀਂ ਕੀਤੀ ਸੀ, ਅਸੀਂ ਕੀਤੀ ਸੀ ਖਬਰ ਪਹਿਲਾਂ ਥੋੜੀ ਪਾਈ ਸੀ, ਬੇਨਤੀ ਕੀਤੀ ਸੰਗਤ ਨੇ
ਹਾਂਜੀ
ਇਹ ਬੇਨਤੀ ਆਰਡਰ ਹੁੰਦਾ ਬਜ਼ੁਰਗਾਂ ਦਾ,
ਤੁਹਾਨੂੰ। ਹਾਂਜੀ,
ਹਾਂਜੀ ਹਾਂ,
ਉਹ ਤੁਹਾਡੀ ਭਾਸ਼ਾ ਬੇਨਤੀ, ਆਪ ਤੋਂ ਵੱਡੇ ਕਦੇ ਬੇਨਤੀ ਨਹੀਂ ਕਰਦੇ ਹੁੰਦੇ।
ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਬਾਈ ਜੀ, ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਹਾਂ।
ਹਾਂ ਨਹੀਂ, ਇਹ ਸਾਡੇ ਵੱਡੇ, ਇਹਨਾਂ ਨੇ ਇਹ ਵੈਸੇ ਵੀ ਫੋਨ ਕਰਕੇ ਕਹਿ ਦਿੰਦੇ, ਫਿਰ ਅਸੀਂ ਚੱਲ ਚਾਲੇ ਪਾ ਦਿੰਦੇ।
ਚਲੋ ਤੁਹਾਡਾ ਬੜੱਪਣ ਹੈ ਨਾ, ਤੁਹਾਡਾ ਬੜੱਪਣ ਹੈ, ਤੁਸੀਂ ਇਹ ਕਹਿਣਾ ਸਾਡਾ ਆਰਡਰ ਮੰਨਿਆ ਨਾ ਬਜ਼ੁਰਗਾਂ ਦਾ, ਬਹੁਤ ਵੱਡੀ ਗੱਲ ਹੈ ਨਾ ਜੀ।
ਜੀ ਜੀ ਹਾਂਜੀ ਹਾਂਜੀ।
ਤੇ ਬਈ ਪਹੁੰਚੋ ਅੱਜ, ਕਿਵੇਂ ਲੱਗਿਆ ਪਿੰਡ 'ਚ?
ਦੇਖੋ, ਸ- ਜਿਹੜੇ ਸੂਰਮੇ ਹੁੰਦੇ ਨਾ, ਉਹਨਾਂ ਦਾ ਜਨਮ ਸਥਾਨ ਇਹ ਪਿੰਡ ਹੋ ਸਕਦਾ, ਪਰ ਸਾਡਾ ਵੀ ਉਨਾ ਹੀ ਹਿੱਸਾ ਹੈ ਜਿੰਨਾ ਇਸ ਪਿੰਡ ਦਾ। ਤੇ ਜੇ ਸਾਡਾ ਇਖਤਿਆਰ ਜਾਂ ਹੱਕ ਹੈ ਤਾਂ ਹੀ ਫਿਰ ਅਸੀਂ ਫਿਲਮ ਬਣਾਈਏ। ਔਰ ਇਹਨਾਂ ਸੂਰਮਿਆਂ ਦੀ ਜਿਹੜੀਆਂ ਗਾਥਾਵਾਂ ਹੈ ਨਾ, ਉਹ ਕਈ ਬੰਦੇ ਸਵਾਲ ਕਰਦੇ ਆ ਇਹਦੇ 'ਚ ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਹ ਸਾਰਾ ਕੁਝ ਪੀੜ੍ਹੀ ਦਰ ਪੀੜ੍ਹੀ ਕਈ ਵਾਰੀ ਨਹੀਂ ਹੁੰਦਾ। ਜਿਹੜੇ ਉਸ ਵਕਤ ਦੇ ਲੇਖਕ ਹੈ, ਜਿਨ੍ਹਾਂ ਦੀਆਂ ਕਿਤਾਬਾਂ ਵੀ ਨਹੀਂ ਛਪਦੀਆਂ, ਇਹ ਘਰਾਂ 'ਚ ਲਿਟਰੇਚਰ ਪਿਆ ਹੁੰਦਾ, ਇਹਨਾਂ ਨੌਜਵਾਨਾਂ ਨੇ ਇਕੱਠਾ ਕਰਿਆ, ਸੋ ਪੂਰਾ ਨਿਚੋੜ ਕੇ ਫਿਰ ਇਹ ਫਿਲਮ ਬਣਾਈ।
ਬਾਈ ਜੀ, ਅੱਜ ਦੇਖ- ਦੇਖੋ ਦਰਸ਼ਨ ਕਰੋਗੇ ਨਾ ਉਸ ਸਥਾਨ ਦੇ ਨਾ?
ਨਹੀਂ, ਅਸੀਂ ਪਹਿਲਾਂ ਗੁਰੂ ਘਰੇ ਜਾ ਕੇ ਆਏ, ਛੇਵੇਂ ਪਾਤਸ਼ਾਹ ਦਾ ਸਥਾਨ ਹੈ ਕਿਉਂਕਿ
ਜੀ।
ਨੌਵੇਂ ਪਾਤਸ਼ਾਹ ਜੀ।
ਨੌਵੇਂ ਪਾਤਸ਼ਾਹ ਪਾਤਸ਼ਾਹ ਦਾ, ਕਿਉਂਕਿ ਅਸੀਂ ਜਦੋਂ ਤੁਰੇ ਸੀ ਉੱਥੋਂ ਦਿੱਲੀੋਂ, ਉਦੋਂ ਫਿਰ ਪਹਿਲਾਂ ਇਹਨਾਂ ਨਾਲ ਬ- ਬਜ਼ੁਰਗਾਂ ਨਾਲ ਪਿੰਡ ਦਾ ਸਲਾਹ ਵੀ ਬ- ਬ- ਪਹਿਲਾਂ ਮੱਥਾ ਗੁਰੂ ਘਰੇ ਟੇਕਾਂਗੇ, ਫਿਰ ਉਦੋਂ ਬਾਅਦ ਅਸੀਂ ਫਿਰ ਅੱਗੇ ਜਾਵਾਂਗੇ।
ਤੁਸੀਂ ਕੀ ਹੁਣ ਆਰਡਰ ਦਿਓਗੇ? ਅਸੀਂ ਤੁਹਾਡਾ ਆਰਡਰ ਮੰਨਦੇ ਆ ਨਾ, ਸਤਿਕਾਰਯੋਗ ਆ ਤੁਹਾਡੇ, ਵੀਹ ਤਰੀਕ ਨੂੰ ਫਿਲਮ ਲੱਗਣੀ ਹੈ, ਕੀ ਕਹਿਣਾ ਚਾਹੋਗੇ ਸਾਰੇ ਭਰਾਵਾਂ ਨੂੰ?
ਇਹਦਾ ਟਰੈਕਟਰ ਜਾਣਾ ਇੱਥੋਂ ਭਰ ਕੇ ਟਰਾਲੀ, ਬਾਪੂ ਮੂਹਰੇ ਬੈਠਾ ਉਹ ਫੋੜ ਦੇ
ਹਾਂ ਜੀ ਹਾਂ।
ਹੈ ਨਾ। ਅਸੀਂ ਇਹ ਕਹਿੰਦੇ ਆ ਵੀ ਅਸੀਂ ਚਾਹੁੰਦੇ ਆ ਕਿ ਜਿਹੜਾ ਸਾਡਾ ਸਿਨੇਮੇ ਦਾ ਅਸਲੀ ਰੰਗ ਹੈ, ਜਿਹੜੇ ਸਾਡੇ ਸੂਰਮੇ ਆ, ਦਲੇਰ ਹੈ, ਉਹਨਾਂ ਦੀਆਂ ਜਿਹੜੀਆਂ ਗੱਲਾਂ ਹੋਣੀਆਂ ਨਾ, ਉਹਨਾਂ ਨੂੰ ਉਵੇਂ ਹੀ ਦੇਖਣ ਜਾਈਏ ਜਿਵੇਂ ਅਸੀਂ ਮੰਡੀ 'ਚ ਦਾਣਾ ਲੈ ਕੇ ਜਾਂਦੇ ਆ, ਟਰਾਲੀ ਲੈ ਕੇ ਜਾਂਦੇ ਆ, ਸਿਨੇਮਿਆਂ 'ਚ ਵੀ ਟਰਾਲੀਆਂ ਜਾਣ।
ਬਾਈ ਜੀ,
ਤੋ ਜੇ ਚੰਗੀ ਫਿਲਮ ਅਸੀਂ ਉਹਨੂੰ ਚੰਗਾ ਵਪਾਰ ਕਰ ਦਈਏ, ਫਿਰ ਅਸੀਂ ਹੋਰ ਫਿਲਮਾਂ ਵੀ ਬਣਾ ਸਕਦੇ ਹਾਂ।
ਅੱਜ ਪਿੰਡ ਦੇ ਲੋਕਾਂ ਨੇ ਮਿਲੇ ਹੋ ਤੁਸੀਂ, ਕਿਹੋ ਜਿਹਾ ਲੱਗਿਆ? ਕੀ ਉਹਨਾਂ ਨੇ ਸੁਝਾਅ ਦਿੱਤਾ ਜਾਂ ਕੀ ਉਹਨਾਂ ਨੇ ਤੁਹਾਨੂੰ?
ਮੇਰੀ ਜਾਨ, ਮੈਂ ਤਾਂ ਸਾਰਾ ਦਿਨ ਪਿੰਡਾਂ 'ਚ ਰਹਿੰਦਾ, ਤੁਸੀਂ ਮੈਨੂੰ ਸ਼ਹਿਰ ਹੀ ਨਾ ਸਮਝੋ।
ਨਹੀਂ, ਚਲੋ ਨਹੀਂ, ਉਹ ਅਸੀਂ ਸਮਝਦੇ ਭਰਾ ਜੀ, ਅਸੀਂ ਫਿਰ ਵੀ ਕਹਿੰਦੇ ਅੱਜ ਬਾਬਾ ਜੀ ਦੇ।
ਹਾਂ, ਮੈਂ ਚਾਲੀ ਕਿਲੋ ਕਣਕ ਪਹਿਲੀ ਵਾਰੀ ਸ਼ੁਰੂ ਕਰੀਆਂ ਸੀ ਫਿਲਮਾਂ, ਉਦੋਂ ਹਵਾਏਂ ਬਣਾਈ ਸੀ, ਉਹਦੀ ਪੱਲਿਓਂ ਬਣਾਈ ਸੀ।
ਹਾਂਜੀ, ਬਿਲਕੁਲ
ਇਹ ਤਾਂ ਅਸੀਂ ਚਾਰ ਪੰਜ ਸਾਲ ਲਈ ਸ਼ੋਆਂ 'ਚ ਲੱਗੇ ਰਹੇ, ਉਹ ਫਿਲਮ ਵਾਲੇ ਪਾਸਿਓਂ ਕਿਨਾਰਾ ਕਰਿਆ ਹੋਇਆ ਸੀ।
ਠੀਕ ਹੈ ਜੀ,
ਪਰ ਜਦੋਂ ਇਹ ਲੱਗਿਆ ਕਿ ਨਹੀਂ ਫਿਲਮ ਬਣ ਰਹੀ ਕੋਈ ਜਿਹੜੀ ਸਿਨੇਮੇ ਨੂੰ ਚਾਹੀਦੀ ਹੈ, ਜਿਹੜੀ ਪੰਜਾਬੀਆਂ ਨੂੰ ਚਾਹੀਦੀ ਹੈ, ਫਿਰ ਅਸੀਂ ਇੱਧਰ ਕੁੱਦੇ ਹਾਂ। ਬੈਨਰ ਆਵੇ ਨਾ ਆਵੇ, ਅਸੀਂ ਬਣਾਉਂਦੇ ਰਵਾਂਗੇ। ਇੰਨਾ ਕੁ ਅਸੀਂ ਕੰਮ ਕਰ ਲੈਂਦੇ ਹਾਂ, ਦੋ ਤਿੰਨ ਸਾਲ ਲਾ ਕੇ, ਸਾਲ ਲਾ ਕੇ ਅਸੀਂ ਫਿਲਮ ਤਾਂ ਬਣਾ ਹੀ ਲਵਾਂਗੇ, ਔਰ ਬਣਾਵਾਂਗੇ ਇਦਾਂ ਹੀ ਜਿਹੜੀ ਖੜਕੇ ਪੂਰੀ ਹੈ ਲਾਟ ਵਾਂਗੂ।
ਠੀਕ, ਖੜਕੇ। ਹਾਂਜੀ ਸਰ, ਮੈਂ ਵੀ ਤੁਹਾਡਾ ਫੈਨ ਆਈ ਔਰ ਸਾਰੇ ਫੈਨ ਨੇ ਜਿਹੜੇ। ਇੱਕ ਗੱਲ ਦੀ ਇੱਕ ਗੱਲ ਦੀ ਹੋਰ ਜਿਹੜਾ ਪੂਰਾ ਅ, ਵੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਜਿਹੜੀ ਹਸ਼ਰ ਟੂ ਆ।
ਨਹੀਂ, ਇਹ ਮੇਰੇ ਛੋਟੇ ਭਰਾ ਹੈ, ਵੀਹ ਤੋਂ ਪਹਿਲਾਂ ਆ ਨਹੀਂ ਸਕਦੀ ਨਾ।
ਇਹ ਨਹੀਂ, ਇਹ ਨਹੀਂ ਜੀ, ਇਹ ਤਾਂ ਆ- ਇਹ ਤਾਂ ਵੀਹ ਤਰੀਕ।
ਜਿਹੜੀਆਂ ਭਵਿੱਖ 'ਚ ਫਿਲਮਾਂ ਬਣਾਉਣੀਆਂ, ਉਹ ਸੰਘਰਸ਼ੀਆਂ ਦੀਆਂ ਵੀ ਹੋਣਗੀਆਂ, ਖਾੜਕੂਆਂ ਦੀਆਂ ਵੀ ਹੋਣਗੀਆਂ, ਉਹ ਹਸ਼ਰ ਵੀ ਬਣਾ ਲਾਂਗੇ। ਸ਼ਾਇਦ ਉਹਦੀ ਕਹਾਣੀ ਕੋਈ ਚੁਰਾਸੀ ਨਾਲ ਜੁੜੀ ਹੋਵੇ, ਬਣਾਵਾਂਗੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਪਹਿਲਾਂ ਤੁਸੀਂ ਇਗਨੋਰ ਕਰਤਾ ਸੀ, ਉਹ ਕਹਿੰਦੇ ਹਸ਼ਰ ਟੂ ਬਣਾਉਣੀ ਆ, ਨਹੀਂ ਤੁਸੀਂ ਕਹਿੰਦੇ ਨਹੀਂ ਯਾਰ ਮੈਂ ਤਾਂ ਇੱਕ ਮੈਂ ਉਹ ਬਣਾਉਂਗਾ ਮਿੱਟੀ ਵਾਲੀ ਏਕਮ ਬਣਾਉਂਗਾ।
ਦੇਖੋ, ਏਕਮ ਵੀ ਤਾਂ ਹੀ ਬਣਾਈ ਸੀ, ਉਦੋਂ ਲੋੜ ਸੀ ਏਕਮ ਦੀ।
ਹਾਂਜੀ, ਲੋੜ ਸੀ।
ਜਿਹੜਾ ਧਰਨਾ ਤੁਸੀਂ ਹੁਣ ਲਾਇਆ ਨਾ ਪਾਣੀ ਪਿੱਛੇ, ਇਹ ਤਾਂ ਮੈਂ ਪੰਦਰਾਂ ਸਾਲ ਪਹਿਲਾਂ ਕਹਿ ਦਿੱਤਾ ਸੀ ਵੀ ਧਰਨਾ ਲਾਓ।
ਹਾਂਜੀ, ਲਾਓ ਜੀ, ਬਿਲਕੁਲ ਜੀ,
ਮੇਰਾ ਕੰਮ ਤਾਂ ਤੁਹਾਨੂੰ ਠਾਲਣਾ, ਅਸੀਂ ਤਾਂ ਹੋਕਾ ਦੇਣਾ, ਬਾਕੀ ਪਿੰਡ ਪਿੰਡ ਤੁਸੀਂ ਇਕੱਠੇ ਹੋਣਾ।
ਬਸ ਜੀ,
ਤੇ ਜਿਹੜੇ ਪਾਣੀ ਦੀ ਮੈਂ ਪੰਦਰਾਂ ਸਾਲ ਪਹਿਲਾਂ ਗੱਲ ਕਰੀ ਸੀ, ਅੱਜ ਤੁਹਾਨੂੰ ਲੱਗ ਰਿਹਾ ਨਾ ਪਤਾ ਵੀ ਧਰਤੀ 'ਚੋਂ ਪਾਣੀ ਮੁੱਕੀ ਜਾਂਦਾ ਆਪਣਾ ਪੀਣ ਵਾਲਾ, ਹੈ ਨਾ?
ਬਿਲਕੁਲ
ਸੋ ਅਸੀਂ ਅਵੇਅਰ ਕਰਦੇ ਹਾਂ ਤੁਹਾਨੂੰ। ਜਿਹੜਾ ਸਟੂਡੀਅਸ ਬੰਦਾ ਹੁੰਦਾ ਹਮੇਸ਼ਾ ਅਵੇਅਰ ਕਰਦਾ ਵੀ ਭਾਈ ਉੱਠੋ ਉੱਠੋ। ਹੁਣ ਵੀ ਮੈਂ ਅਵੇਅਰ ਕਰਦਾ ਵੀ ਜਿਹਦੇ ਕੋਲ ਦੋ ਕਿੱਲੇ ਵੀ ਆ, ਵੇਚੋ ਨਾ, ਆਪਦੀ ਕੰਮ ਆਉਣੀ ਹੈ। ਇਹ ਸੋਨਾ ਹੈ ਤੁਹਾਡੇ ਕੋਲ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਪੈਸਾ ਹੋਵੇ ਨਾ ਹੋਵੇ, ਜਮਾ ਬੀਬੀ ਦੀਆਂ ਵਾਲੀਆਂ ਨਹੀਂ ਵੇਚਣੀਆਂ। ਸੋਨੇ ਔਰ ਜ਼ਮੀਨ ਨੇ ਬਚਣਾ ਤੁਹਾਡੇ ਕੋਲ, ਬਾਕੀ ਕੁਝ ਨਹੀਂ ਰਹਿਣਾ। ਇਹ ਕਾਗਜ਼ੀ ਕਰੰਸੀ ਫੇਲ ਹੋ ਜਾਣੀ ਸਾਲ ਦੋ ਸਾਲ ਨੂੰ।
ਬਹੁਤ ਬਹੁਤ ਧੰਨਵਾਦ ਜੀ।